ਹਾਂਜੀ ਪ੍ਰਧਾਨ ਜੀ, ਦੱਸ ਦਿਓ ਕਿ ਤੁਹਾਡੇ ਜਿਹੜੇ ਬੇਟ ਏਰੀਆ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਫਸਲ ਏਕੜ ਜਿਹੜੀ ਹੈ ਖਰਾਬ ਹੋ ਗਈ ਹੈ?
ਲਗਭਗ ਜੇ ਅਸੀਂ ਮੰਨ ਕੇ ਚੱਲੀਏ ਨਾ ਤੇ ਦੋ ਤੋਂ ਢਾਈ ਹਜ਼ਾਰ ਏਕੜ ਜਿਹੜਾ ਆਪਾਂ ਰਕਬਾ ਮੰਨ ਸਕਦੇ ਹਾਂ ਬਿਆਸ ਦਰਿਆ ਦੇ ਕੰਢੇ, ਕਿਉਂਕਿ ਆਪਾਂ ਜਦੋਂ ਸ਼ੁਰੂ ਹੋ ਜਾਂਦੇ ਹਾਂ ਬਿਆਸ ਸਾਨੂੰ ਜਦੋਂ ਮੀਰਥਲ ਤੋਂ ਹੀ ਸ਼ੁਰੂ ਹੁੰਦਾ, ਉੱਥੋਂ ਹੀ ਲਗਾਤਾਰ ਇਹਨੇ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਹੈ। ਤੇ ਤੁਸੀਂ ਅਖੀਰ ਚਲੇ ਜਾਓ, ਧਨੋਆ ਪੱਤਨ ਚਲੇ ਜਾਓਗੇ, ਕਿ ਸਾਰੇ ਪਿੰਡ ਜਿੱਦਾਂ ਜਿੱਦਾਂ ਜਾਓਗੇ, ਜਿਹੜੇ ਬਿਆਸ ਦੇ ਤੁਸੀਂ ਬੰਨ ਦੇ ਅੰਦਰ ਜਿੰਨੇ ਖੇਤ ਹੈ ਨਾ, ਉਹ ਸਾਰੇ ਇਸੇ ਤਰ੍ਹਾਂ ਦੇ ਹੀ ਤੁਹਾਨੂੰ ਨਜ਼ਰ ਆਉਣਗੇ। ਸਿਰਫ ਫਰਕ ਇੰਨਾ ਹੋਊਗਾ ਵੀ ਜਿੱਥੇ ਕਿਤੇ ਜਿੱਦਾਂ ਹੁਣ ਤੁਸੀਂ ਦੇਖੋਗੇ ਵੀ ਆਹ ਹਰੀ ਹਰੀ ਉੱਤੇ ਪੱਤੇ ਲੱਭਦੇ ਆ ਤੇ ਵੇਖਣ ਵਾਲਿਆਂ ਨੂੰ ਲੱਗਦਾ ਸ਼ਾਇਦ ਝੋਨਾ ਜਿਹੜਾ ਉਹ ਬਚਿਆ ਹੋਇਆ, ਪਰ ਅਸੀਂ ਇਹ ਕਹਿੰਦੇ ਆ ਵੀ ਇਹ ਝੋਨੇ ਜਿਹੜੇ ਆ ਟੋਟਲੀ ਖਤਮ ਹੋ ਚੁੱਕੇ ਆ। ਤੇ ਸਾਡੀ ਹੁਣ ਮਤਲਬ ਕਿ ਤਰਾਸਦੀ ਆ ਇੱਕ ਹਿਸਾਬ ਦੀ ਕਿਸਾਨਾਂ ਦੀ ਵੀ ਉਹਨਾਂ ਨੂੰ ਸਰਕਾਰ ਤੇ ਕੁਝ ਆਸ ਆ, ਕੁਛ ਜਥੇਬੰਦੀਆਂ ਤੇ ਆਸ ਆ, ਕੁਛ ਐਨ ਜੀ ਓ ਤੇ ਆਸ ਆ ਵੀ ਉਹ ਉਹਨਾਂ ਦੀ ਬਾਂਹ ਜਿਹੜੀ ਆ ਇਸ ਤਰਾਸਦੀ ਦੇ ਸਮੇਂ ਵਿੱਚ ਫੜਨ।
ਕਿਸ ਤਰੀਕੇ ਦੀ ਮਦਦ ਦੀ ਤੁਸੀਂ ਗੁਹਾਰ ਲਗਾ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਹੁਣ ਜਿੱਦਾਂ ਇਹ ਪੈਲੀਆਂ ਬਣਾਉਣੀਆਂ ਨੇ, ਸਭ ਤੋਂ ਪਹਿਲਾਂ ਕਿਸਾਨ ਨੂੰ ਡੀਜ਼ਲ ਦੀ ਲੋੜ ਪੈਣੀ ਆ, ਉਸ ਤੋਂ ਬਾਅਦ ਉਹਨੂੰ ਬੀਜ, ਦਵਾਈਆਂ, ਸਪਰੇਆਂ ਜਿਹੜੀਆਂ ਹੋਣੀਆਂ ਉਹਦੀ ਜ਼ਰੂਰਤ ਪੈਣੀ ਆ। ਅਸੀਂ ਕਹਿੰਦੇ ਹਾਂ ਵੀ ਉਹ ਜਿਹੜੀ ਚੀਜ਼ ਆ ਉਹਦਾ ਇੱਕ ਪੈਕੇਜ ਸਰਕਾਰ ਵੱਲੋਂ ਤਿਆਰ ਕੀਤਾ ਜਾਏ ਪੂਰੇ ਪੰਜਾਬ ਵਾਸਤੇ ਹੀ, ਜਿੱਥੇ ਜਿੱਥੇ ਲੋੜ ਆ, ਤੇ ਜਿਹੜੇ ਐਨ ਜੀ ਓ ਆ ਉਹ ਆਪਣੇ ਤੌਰ ਦੇ ਉੱਤੇ ਜਿਹੜੀ ਆ ਇਹਨਾਂ ਕਿਸਾਨਾਂ ਦੀ ਬਾਂਹ ਜਿਹੜੀ ਉਹ ਫੜਨੀ ਸ਼ੁਰੂ ਕਰਨ।
ਪ੍ਰਧਾਨ ਜੀ, ਅਜੇ ਤੱਕ ਕੋਈ ਪ੍ਰਸ਼ਾਸਨੀ ਅਧਿਕਾਰੀ ਜਾਂ ਕੋਈ ਸਰਵੇ ਇੱਥੇ ਅਜੇ ਤੱਕ ਨਹੀਂ ਹੋਇਆ ਗਿਆ?
ਉਹ ਸਾਡੀ ਬਦਕਿਸਮਤੀ ਆ ਕਿ ਜਿਹੜਾ ਸੋਸ਼ਲ ਮੀਡੀਆ ਜਿਹੜੀ ਚੀਜ਼ ਨੂੰ ਮਤਲਬ ਕਿ ਪਪੂਲਰ ਕਰ ਦਿੰਦਾ ਨਾ, ਜੋ ਸਾਡੇ ਆਪਣੇ ਪੰਜਾਬ ਦੇ ਬਾਸ਼ਿੰਦੇ ਵੀ ਆ ਜਾਂ ਬਾਹਰੋਂ ਜਿਹੜੀ ਸਹਾਇਤਾ ਆਉਂਦੀ ਆ ਜਾਂ ਸਰਕਾਰ ਦੀ ਮਾਲੀ ਸਹਾਇਤਾ ਹੁੰਦੀ ਆ, ਉਹ ਸਾਰੀ ਉਸੇ ਜਗ੍ਹਾ ਤੇ ਸਪੈਸੀਫਿਕਲੀ ਪਹੁੰਚ ਜਾਂਦੀ ਆ। ਜਿਹੜੀ ਜਗ੍ਹਾ ਅੱਖੋਂ ਪਰੋਖੇ ਰਹਿ ਜਾਂਦੀ ਆ ਜਾਂ ਜਿੱਥੇ ਮੀਡੀਆ ਦੀ ਕਵਰੇਜ ਨਹੀਂ ਹੁੰਦੀ, ਉੱਥੇ ਜਿਹੜਾ ਲੋਕਾਂ ਨੂੰ ਜਿਹੜਾ ਇਹ ਘਾਟਾ ਜਿਹੜਾ ਪੈਂਦਾ ਵਾ, ਉਹਦੀ ਜਿਹੜੀ ਖਬਰ ਨਹੀਂ ਬਣਦੀ।
ਹੁਣ ਅਸਲ ਦੇ ਵਿੱਚ ਜਿਹੜੀ ਆ ਫਸਲ ਦਾ ਜਿਹੜਾ ਮੁਆਵਜ਼ਾ ਵਾ ਉਹ ਕਿੰਨਾ ਹੋਣਾ ਚਾਹੀਦਾ ਕਿ ਜਿਹੜੀ ਪਹਿਲੇ ਮੁਆਵਜ਼ੇ ਦੀ ਗੱਲ ਕਰੀਏ ਤਾਂ ਉਹ ਵੀ ਅਜੇ ਤੱਕ ਪਹੁੰਚਦਾ ਹੋਇਆ ਜਾਂ ਲੋੜੀਂਦਾ ਹੋਇਆ ਜਾਂ ਨਹੀਂ?
ਦੇਖੋ, ਜਿਹੜਾ ਪਹਿਲਾ ਮੁਆਵਜ਼ਾ ਸੀ ਉਹ ਲਗਭਗ ਅਠਾਹਠ ਸੌ ਰੁਪਈਆ ਸਰਕਾਰ ਨੇ ਪਰ ਏਕੜ ਕਿਹਾ ਸੀ, ਤੇ ਹੁਣ ਇਸ ਸਮੇਂ ਮਾਨ ਸਰਕਾਰ ਨੇ ਵੀਹ ਹਜ਼ਾਰ ਏਕੜ ਦਾ ਕਿਹਾ। ਤੇ ਤੁਸੀਂ ਇਹ ਦੇਖੋ ਕਿ ਵੀਹ ਹਜ਼ਾਰ ਜਿਹੜਾ ਵਾ ਨਾ ਉਹ ਵੀ ਇੱਕ ਨਿਗੂਣੀ ਜਿਹੀ ਰਕਮ ਆ, ਕਿਉਂਕਿ ਪੰਜਾਹ ਹਜ਼ਾਰ ਤੇ ਕਮਾਦ ਦੇ ਇੱਕ ਕਿੱਲੇ ਦੇ ਉੱਤੇ ਹੀ ਸਾਡਾ ਖਰਚਾ ਆ ਜਾਂਦਾ। ਤੇ ਜੇਕਰ ਅਸੀਂ ਮੋਟੀ ਝਾਤ ਮਾਰੀਏ ਝੋਨੇ ਵਾਲੇ ਪਾਸੇ ਤੇ ਇੱਥੇ ਵੀ ਸਾਡਾ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਕਿੱਲੇ ਦਾ ਖਰਚਾ ਆਉਂਦਾ ਹੀ ਆਉਂਦਾ। ਉਹਦੇ ਵਿੱਚ ਤੁਸੀਂ ਲੇਬਰ ਦੇਖੋਗੇ, ਉਹਦੇ ਵਿੱਚ ਸਾਡੀ ਡੀਜ਼ਲ ਦੇਖੋ, ਸਾਡੀ ਮਸ਼ੀਨਰੀ ਦੀ ਜਿਹੜੀ ਹੁੰਦੀ ਹੈ ਸਾਰੀ ਸਭ ਕੁਛ ਪਾ ਕੇ ਦੇਖੀਏ ਨਾ ਤੇ ਅਸੀਂ ਚਾਲੀ ਪੰਜਾਹ ਹਜ਼ਾਰ ਪਰ ਏਕੜ ਤੇ ਪਹੁੰਚਦੇ ਹੀ ਪਹੁੰਚਦੇ ਆ, ਭਾਵੇਂ ਫਸਲ ਕੋਈ ਵੀ ਹੋਏ।